ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦਾ ਭਾਗ ਤੀਸਰਾ, ਗੁਰੂ ਦਰਸ਼ਨਾਂ ਦੀ ਲੋਚਾ। ਮੇਰਾ ਮਨ ਲੋਚੈ ਗੁਰੂ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੇ ਨਿਆਈਂ। ਤ੍ਰਿਖਾ ਨ ਉਤਰੇ ਸ਼ਾਂਤ ਨ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਦੀਪ ਦੇ ਮਾਤਾ ਪਿਤਾ ਸੰਗਤ ਨਾਲ ਮਿਲ ਕੇ ਸ੍ਰੀ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨ ਕਰਨ ਲਈ ਜਾਂਦੇ ਰਹਿੰਦੇ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਵਚਿੱਤਰ ਢੰਗ ਨਾਲ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਇੱਕੋ ਬਾਟਿਆਂ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਨਿਮਾਣਿਆਂ ਨੂੰ ਮਾਣ ਬਖਸ਼ਿਆ ਤੇ ਨਿਤਾਣਿਆਂ ਨੂੰ ਤਾਣ ਨਾਲ ਭਰਪੂਰ ਕਰ ਦਿੱਤਾ। ਜਿਨ੍ਹਾਂ ਦਲਿਤਾਂ ਨੂੰ ਹਮੇਸ਼ਾ ਦੁਰਕਾਰਿਆ ਤੇ ਫਿਟਕਾਰਿਆ ਜਾਂਦਾ ਸੀ, ਉਹਨਾਂ ਨੂੰ ਕੋਈ ਪੁੱਛਦਾ ਤੱਕ ਨਹੀਂ ਸੀ ਤੇ ਉਹ ਗੁਲਾਮੀ ਤੇ ਜ਼ਿੱਲਤ ਦਾ ਜੀਵਨ ਗੁਜ਼ਾਰ ਰਹੇ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਗਿੱਦੜਾਂ ਤੋਂ ਸ਼ੇਰ ਬਣਾਇਆ ਤੇ ਯੋਧਿਆਂ ਦੇ ਟਾਕਰੇ ਤੇ ਖੜ੍ਹਾ ਕੀਤਾ। ਜਿਨ੍ਹਾਂ ਨੂੰ ਪੀਸ ਕੇ ਮਿੱਟੀ ਵਿੱਚ ਮਿਲਾਇਆ ਜਾ ਰਿਹਾ ਸੀ ਤੇ ਹੀਣਿਆਂ ਵਾਂਗ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀ, ਉਹਨਾਂ ਨੂੰ ਗੁਰੂ ਜੀ ਨੇ ਆਪਣੀ ਛਾਤੀ ਨਾਲ ਲਾਇਆ ਤੇ ਗੁਰੂ ਕਾ ਬੇਟਾ ਆਖਿਆ। ਉਹਨਾਂ ਨੂੰ ਸਰਦਾਰ ਬਣਾਇਆ ਤੇ ਪਾਤਸ਼ਾਹੀਆਂ ਬਖਸ਼ੀਆਂ। ਇਸ ਤਰ੍ਹਾਂ ਦਾ ਖਾਲਸਾ ਕਲਗੀਧਰ ਪਿਤਾ ਜੀ ਨੇ ਪੈਦਾ ਕੀਤਾ, ਜੋ ਲੱਖਾਂ ਵਿੱਚੋਂ ਖੜੋਤਾ ਹੀ ਪਹਿਚਾਣਿਆ ਜਾਂਦਾ। ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਨ ਵਾਲੇ ਦਿਨ ਬਹੁਤ ਸਾਰੀ ਸੰਗਤ ਨੂੰ ਅੰਮ੍ਰਿਤ ਛਕਾਇਆ। ਇਹ ਸਾਰਾ ਕੁਝ ਵੇਖ ਕੇ ਲੈਪਲ ਗ੍ਰਿਫਨ ਨੇ ਕਿਹਾ ਸੀ ਕਿ ਗੁਰੂ ਜੀ ਨੇ ਖਾਲਸਾ ਇਸ ਤਰ੍ਹਾਂ ਤਿਆਰ ਕੀਤਾ ਜਿਵੇਂ ਜੁਪੀਟਰ ਦੇਵਤੇ ਨੇ ਆਪਣੇ ਪੱਟਾਂ ਵਿੱਚੋਂ ਮਿਨਰਵਾ ਪੈਦਾ ਕੀਤੀ ਸੀ, ਜਿਵੇਂ ਦੁਰਗਾ ਨੇ ਆਪਣੇ ਮੱਥੇ ਵਿੱਚੋਂ ਚੰਡੀ ਜ਼ਾਲਮਾਂ ਦਾ ਖੂਨ ਪੀਣ ਲਈ ਕੱਢੀ ਸੀ। ਦੋ ਸੌ ਤੀਹ ਸਾਲ ਦੀ ਘਾਲ ਦਾ ਇਹ ਸਿੱਟਾ ਸੀ ਕਿ ਉਹਨਾਂ ਥਾਵਾਂ ਤੋਂ ਉਹ ਪੁੱਕਿਆ ਜੋ ਉੱਥੇ ਨਦੀ ਜੋ ਉੱਥੇ ਕਦੀ ਨਹੀਂ ਹੋਇਆ ਸੀ ਤੇ ਨਾ ਹੀ ਕਦੇ ਹੋਣ ਦੀ ਸੰਭਾਵਨਾ ਸੀ। ਗੁਰੂ ਜੀ ਲਈ ਹਿੰਦੂ ਮੁਸਲਮਾਨ ਸਭ ਬਰਾਬਰ ਸਨ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਹਿਤ ਆਚਰਣ ਤੇ ਅਮਲੀ ਜੀਵਨ ਤੇ ਬਹੁਤ ਜ਼ੋਰ ਦਿੱਤਾ। ਉਹਨਾਂ ਨੇ ਲੋਕਾਈ ਨੂੰ ਨਸ਼ਿਆਂ ਤੇ ਚੋਰੀ ਯਾਰੀ ਤੋਂ ਵਰਜਿਆ। ਗੁਰੂ ਜੀ ਵਿੱਚ ਉੱਚ ਆਚਰਣ ਸਿਖਰਾਂ ਤੇ ਸੀ। ਸਿੱਖ ਫੌਜ ਨੇ ਮਾਲ ਅਸਬਾਬ ਨਾਲ ਰੰਗੜਾਂ ਦੀ ਇੱਕ ਕੁੜੀ ਚੁੱਕ ਲਿਆਂਦੀ।
ਗੁਰੂ ਜੀ ਨੇ ਜਦੋਂ ਉਸ ਲੜਕੀ ਨੂੰ ਬੰਦੀਖਾਨੇ ਵਿੱਚ ਦੇਖਿਆ ਤਾਂ ਬਹੁਤ ਹੀ ਗੁੱਸੇ ਹੋਏ ਤੇ ਆਦਰ ਸਹਿਤ ਉਸ ਕੁੜੀ ਨੂੰ ਘਰ ਪਹੁੰਚਾਉਣ ਦਾ ਹੁਕਮ ਦਿੱਤਾ। ਸਿੱਖ ਫੌਜਾਂ ਨੇ ਬੇਨਤੀ ਕੀਤੀ ਕਿ ਬਦਲੇ ਤੋਂ ਬਗੈਰ ਤੁਰਕ ਸਿੱਧੇ ਨਹੀਂ ਹੋਣ ਲੱਗੇ। ਇਹ ਸੁਣ ਕੇ ਗੁਰੂ ਜੀ ਬੋਲੇ, ਮੈਂ ਤਾਂ ਐਸੇ ਸਿੱਖ ਬਣਾਉਣੇ ਹਨ ਜੋ ਜੰਗਾਂ ਯੁੱਧਾਂ ਵਿੱਚ ਵੀ ਆਪਣੇ ਆਚਰਣ ਕਾਇਮ ਰੱਖਣ, ਹਰ ਸਮੇਂ ਉਹ ਆਚਰਣ ਦੀ ਮੂਰਤ ਦਿਸਣ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਸੰਤ ਸਿਪਾਹੀ ਸਨ, ਜਿਨ੍ਹਾਂ ਨੇ ਸਾਰਿਆਂ ਨੂੰ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਾ ਕੇ ਇੱਕ ਕਮਾਨ ਹੇਠ ਇਕੱਠੇ ਕੀਤਾ। ਸਿੱਖਾਂ ਨੂੰ ਇੱਕ ਲੜੀ ਵਿੱਚ ਪਰੋ ਕੇ ਐਸੀ ਜਥੇਬੰਦੀ ਬਣਾਈ ਜਿਸ ਨੇ ਮੁਗਲਾਂ ਤੇ ਪਹਾੜੀ ਰਾਜਿਆਂ ਦਾ ਟਾਕਰਾ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਕੌਮ ਦਾ ਮਹਿਲ ਬਾਣੀ ਤੇ ਸਿੱਖ ਸੰਗਤ ਤੇ ਖੜ੍ਹਾ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸੇ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸੰਗਤ ਨੂੰ ਖਾਲਸਾ ਬਣਾ ਦਿੱਤਾ। ਇਬਸਟਨ ਨੇ ਬਹੁਤ ਸੁੰਦਰ ਲਿਖਿਆ ਹੈ, ਹਿੰਦੁਸਤਾਨ ਦੇ ਲੰਬੇ ਇਤਿਹਾਸ ਵਿੱਚ ਪਹਿਲੀ ਵਾਰ ਕੋਈ ਧਰਮ ਸਿਆਸੀ ਤਾਕਤ ਬਣਿਆ ਅਤੇ ਐਸੀ ਕੌਮ ਦਾ ਜਨਮ ਹੋਇਆ ਜੋ ਆਪਣੇ ਆਪ ਵਿੱਚ ਇੱਕ ਵੱਖਰੀ ਕਿਸਮ ਦੀ ਸੀ। ਹਿੰਦੁਸਤਾਨ ਨੇ ਐਸੀ ਕੌਮ ਕਦੇ ਵੇਖੀ ਨਹੀਂ ਸੀ। ਨੀਵੀਂ ਜਾਤ ਦੇ ਚੂਹੜੇ, ਚਮਿਆਰ, ਨਾਈ ਅਤੇ ਛੀਂਬਿਆਂ, ਜਿਨ੍ਹਾਂ ਕਦੇ ਸ਼ਾਸਤਰਾਂ ਨੂੰ ਹੱਥ ਤੱਕ ਨਹੀਂ ਸੀ ਲਗਾਇਆ ਅਤੇ ਜੋ ਉੱਚੀਆਂ ਜਾਤਾਂ ਦੇ ਪੈਰਾਂ ਥੱਲੇ ਲਿਤਾੜੇ ਜਾਂਦੇ ਰਹੇ ਹਨ, ਨੇ ਗੁਰੂ ਜੀ ਦੀ ਅਗਵਾਈ ਹੇਠਾਂ ਨਿਰੀ ਬਹਾਦਰੀ ਦੇ ਗੁਣ ਹੀ ਨਾ ਗ੍ਰਹਿਣ ਕੀਤੇ, ਸਗੋਂ ਦੁਖੀ ਇਨਸਾਨ ਲਈ ਆਪਾ ਵਾਰਨ ਲਈ ਤਿਆਰ ਹੋਏ। ਗੁਰੂ ਜੀ ਨੇ ਸਿੱਖਾਂ ਵਿੱਚੋਂ ਨਿਜਵਾਦ ਖਤਮ ਕਰਕੇ ਦੂਜੇ ਲਈ ਮਰਨ ਦਾ ਚਾਅ ਪੈਦਾ ਕੀਤਾ। ਰੋਂਦੂ ਨਿਰਾਸ਼ਵਾਦੀ ਪੁਰਸ਼ ਨੂੰ ਗੁਰੂ ਜੀ ਨੇ ਖੁਸ਼ ਰਹਿਣਾ, ਆਸ਼ਾਵਾਦੀ ਤੇ ਜ਼ਰੂਰਤ ਵਾਲਾ ਬਣਾ ਦਿੱਤਾ। ਸਿੱਖਾਂ ਵਿੱਚ ਐਸਾ ਗੁਰ ਪੈਦਾ ਕਰ ਦਿੱਤਾ ਜੋ ਟੁੱਟ ਤੇ ਸਕਦਾ ਸੀ ਪਰ ਲਿਫ ਨਹੀਂ ਸੀ ਸਕਦਾ, ਜੋ ਜ਼ੁਲਮ ਦੀ ਵੱਧਦੀ ਲਹਿਰ ਅੱਗੇ ਚਟਾਨ ਬਣ ਖੜ੍ਹਾ ਹੋ ਜਾਵੇਗਾ, ਬੰਦ ਬੰਦ ਕਟਵਾ ਲਵੇਗਾ, ਖੋਪਰ ਲੁਹਾ ਲਵੇਗਾ, ਪਰ ਆਦਰਸ਼ ਨੂੰ ਹੱਥੋਂ ਨਹੀਂ ਛੱਡੇਗਾ। ਗੁਰੂ ਜੀ ਦੀ ਸ਼ਖਸੀਅਤ ਸੱਚ ਨੂੰ ਰੋਸ਼ਨ ਕਰਨ ਵਾਲਿਆਂ ਨੂੰ ਨੌ ਮਿਸ਼ਾਲਾਂ ਦਾ ਨਜ਼ਾਰਾ ਦਰਸਾਉਣ ਵਾਲੀ ਅਤੇ ਝੂਠ ਤੇ ਕੁਸੱਤੀ ਦੇ ਹਨੇਰੇ ਨੂੰ ਨਾਸ਼ ਕਰਨ ਵਾਲੀ ਸੀ। ਗੁਰੂ ਜੀ ਨੇ ਨਿਆਸਰਿਆਂ ਨੂੰ ਆਸਰਾ ਦਿੱਤਾ, ਨਿਮਾਣਿਆਂ ਨੂੰ ਮਾਣ ਦਿੱਤਾ ਤੇ ਆਪਣੀ ਜਾਦੂਈ ਸ਼ਕਤੀ ਨਾਲ ਲਿਤਾੜੇ ਤੇ ਛੇਕੇ ਹੋਏ ਲੋਕਾਂ ਨੂੰ ਯੋਧੇ ਤੇ ਬਹਾਦਰ ਬਣਾਇਆ। ਜੰਤਾਂ ਦੀਆਂ ਮੁਰਦਾ ਹੋ ਚੁੱਕੀਆਂ ਹੱਡੀਆਂ ਵਿੱਚ ਜ਼ਿੰਦਗੀ ਦੀ ਲਹਿਰ ਗੁਰੂ ਗੋਬਿੰਦ ਸਿੰਘ ਜੀ ਨੇ ਦੌੜਾਈ। ਪ੍ਰਸਿੱਧ ਇਤਿਹਾਸ ਕਾਰ ਮੈਕਾਲਿਫ ਗੁਰੂ ਜੀ ਬਾਰੇ ਲਿਖਦਾ ਹੈ, ਸਿੱਖ ਗੁਰੂ ਸਾਹਿਬਾਨ ਤੋਂ ਪਹਿਲਾਂ ਦੁਨੀਆ ਦੇ ਕਿਸੇ ਵੀ ਜਰਨੈਲ ਨੇ ਉਹਨਾਂ ਇਨਸਾਨਾਂ ਨੂੰ ਜਥੇਬੰਦ ਕਰਨ ਦਾ ਖਿਆਲ ਤੱਕ ਨਹੀਂ ਸੀ ਕੀਤਾ, ਜਿਨ੍ਹਾਂ ਨੂੰ ਗਵਾਂਢੀ ਜਨਮਾਂ ਤੋਂ ਦੁਰੇ ਦੁਰੇ ਕਰ ਦੁਰਕਾਰਦੇ ਰਹੇ ਸਨ, ਪਰ ਉਸ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਅਖੌਤੀ ਨੀਵਿਆਂ ਵਿੱਚ, ਜਿਨ੍ਹਾਂ ਨੂੰ ਸੰਸਾਰ ਦੀ ਰਹਿੰਦ ਖੂੰਹਦ ਕਿਹਾ ਜਾਂਦਾ ਸੀ, ਐਸੀ ਸ਼ਕਤੀ ਭਰੀ ਕਿ ਉਹ ਯੋਧੇ ਹੋ ਨਿਬੜੇ ਤੇ ਫਿਰ ਯੋਧੇ ਵੀ ਐਸੇ ਜਿਨ੍ਹਾਂ ਦੀ ਦ੍ਰਿੜਤਾ, ਦਲੇਰੀ ਤੇ ਵਫਾਦਾਰੀ ਨੇ ਆਗੂ ਨੂੰ ਕਦੇ ਮਾਯੂਸ ਨਾ ਕੀਤਾ। ਗੁਰੂ ਜੀ ਨੇ ਚਿੜੀਆਂ ਤੋਂ ਬਾਜ ਤੁੜਵਾਏ, ਇੱਕ ਨੂੰ ਸਵਾ ਲੱਖ ਨਾਲ ਲੜਨ ਦਾ ਬਲ ਬਖਸ਼ਿਆ। ਗੁਰੂ ਜੀ ਦਾ ਨਿਸ਼ਾਨਾ ਬਹੁਤ ਉੱਚਾ ਸੀ ਤੇ ਜਿਸ ਕਾਰਜ ਨੂੰ ਉਹਨਾਂ ਨੇ ਹੱਥ ਪਾਇਆ, ਉਹ ਵੀ ਬੜਾ ਮਹਾਨ ਸੀ। ਉਹਨਾਂ ਨੇ ਆਪਣੇ ਸਿੱਖਾਂ ਵਿੱਚ ਐਸੀ ਰੂਹ ਫੂਕੀ ਕਿ ਜਿੱਥੇ ਉਹਨਾਂ ਦੇ ਮਨਾਂ ਨੂੰ ਬਦਲ ਕੇ ਰੱਖ ਦਿੱਤਾ, ਉੱਥੇ ਉਹਨਾਂ ਨੂੰ ਬਲਵਾਨ ਤੇ ਸ਼ਕਤੀਸ਼ਾਲੀ ਬਣਾ ਦਿੱਤਾ। ਸਿੱਖ ਦੀ ਨੁਹਾਰ ਇਸ ਤਰ੍ਹਾਂ ਦੀ ਬਣਾ ਦਿੱਤੀ ਕਿ ਉਹ ਲੱਖਾਂ ਵਿੱਚ ਖੜੋਤਾ ਵੀ ਪਹਿਚਾਣਿਆ ਜਾਣ ਲੱਗਾ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ। ਗੁਰੂ ਜੀ ਸੰਤ ਸਿਪਾਹੀ ਸਨ। ਜਿੱਥੇ ਉਹਨਾਂ ਵਿੱਚ ਇੱਕ ਸੰਤ ਵਾਲੇ ਸਾਰੇ ਗੁਣ ਸਨ, ਉੱਥੇ ਇੱਕ ਸਿਪਾਹੀ ਵਾਲੇ ਉਹਨਾਂ ਦੀ ਦਿੱਖ ਸੀ। ਗੁਰੂ ਜੀ ਨੇ ਨਿਮਾਣਿਆਂ, ਨਿਤਾਣਿਆਂ ਤੇ ਲਿਤਾੜੇ ਗਏ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਆਪਣੀ ਛਾਤੀ ਨਾਲ ਲਾਇਆ, ਉਹਨਾਂ ਨੂੰ ਸਿੰਘ ਸਰਦਾਰ ਬਣਾਇਆ। ਸਾਧੂ ਟੀ ਐਲ ਵਾਸਵਾਣੀ ਲਿਖਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਮਿੱਠਤ ਨੀਵੀਂ, ਈਸਾ ਜੀ ਵਾਲੀ ਤਰਸ ਭਰੀ ਮਾਸੂਮੀਅਤ, ਬੁੱਧ ਜੀ ਵਾਲਾ ਆਤਮ ਗਿਆਨ, ਹਜ਼ਰਤ ਮੁਹੰਮਦ ਸਾਹਿਬ ਵਾਲਾ ਡੁੱਲ ਡੁੱਲ ਪੈਂਦਾ ਜੋਸ਼, ਕ੍ਰਿਸ਼ਨ ਜੀ ਵਾਲਾ ਸੂਰਜਵਤ ਭਖਦਾ ਜਲੋਅ, ਰਾਮ ਜੀ ਜਿਹਾ ਮਰਿਆਦਾ ਪੁਰਸ਼ੋਤਮ ਅਤੇ ਸ਼ਾਹਾਂ ਵਾਲੀ ਸ਼ਾਨ ਇਕੱਲੇ ਗੁਰੂ ਗੋਬਿੰਦ ਸਿੰਘ ਵਿੱਚ ਹੀ ਸੀ। ਗੁਰੂ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਪੰਜ ਪਿਆਰੇ ਸਾਜੇ ਤੇ ਖਾਲਸਾ ਪੰਥ ਦੀ ਸਾਜਣਾ ਕੀਤੀ। ਜਿਹੜੀ ਸੰਗਤ ਨੇ ਇਹ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ, ਇਸ ਬਾਰੇ ਉਹਨਾਂ ਨੇ ਜਿੱਥੇ ਵੀ ਉਹ ਗਏ, ਉੱਥੇ ਜਾ ਕੇ ਚਰਚਾ ਕੀਤੀ। ਲਗਭਗ ਹਰ ਪਿੰਡ ਵਿੱਚ ਇਸ ਬਾਰੇ ਚਰਚਾ ਹੋਈ। ਜਿਹੜੇ ਲੋਕ ਆਨੰਦਪੁਰ ਸਾਹਿਬ ਉਸ ਵਕਤ ਨਹੀਂ ਗਏ ਸੀ, ਇਹ ਸਾਰਾ ਕੁਝ ਸੁਣ ਕੇ ਹੁਣ ਜਾਣਾ ਚਾਹੁੰਦੇ ਸਨ।
ਬਾਲਕ ਦੀਪ ਦੇ ਪਿੰਡ ਪਹੂਵਿੰਡ ਵੀ ਗੁਰੂ ਜੀ ਦੇ ਖਾਲਸਾ ਪੰਥ ਸਾਜਣਾ ਦੀ ਗੱਲ ਪੁੱਜ ਚੁੱਕੀ ਸੀ। ਇਸ ਲਈ ਉੱਥੇ ਦੀ ਸੰਗਤ ਵਿੱਚ ਵੀ ਬੜਾ ਉਮਾਹ ਤੇ ਚਾਅ ਸੀ ਕਿ ਉਹ ਅਨੰਦਪੁਰ ਸਾਹਿਬ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰੇ। ਲੋਕਾਂ ਲੋਕ ਉਹਨਾਂ ਨੂੰ ਵੱਡੇ ਭਾਗਾਂ ਵਾਲੇ ਸਮਝ ਰਹੇ ਸਨ, ਜਿਹੜੇ ਉਸ ਦਿਨ ਉੱਥੇ ਪਹੁੰਚ ਪਹੁੰਚੇ ਹੋਏ ਸਨ। ਅਗਲੀ ਵਿਸਾਖੀ ਭਾਵੇਂ ਤੇਰਾਂ ਅਪ੍ਰੈਲ ਸਤਾਰਾਂ ਈਸਵੀ ਨੂੰ ਜਿਹੜੀ ਵਿਸਾਖੀ ਮਨਾਈ ਜਾਣੀ ਸੀ, ਮਾਝੇ ਦੀ ਬਹੁਤ ਸਾਰੀ ਸੰਗਤ ਨੇ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਕਰ ਲਈ। ਬਾਲਕ ਦੀਪ ਹੁਣ ਅਠਾਰਾਂ ਸਾਲ ਦਾ ਸੁੰਦਰ ਜਵਾਨ ਸੀ। ਉਸ ਨੇ ਵੀ ਜਦੋਂ ਇਸ ਬਾਰੇ ਸੁਣਿਆ ਤਾਂ ਘਰ ਆ ਕੇ ਖੁਸ਼ੀ-ਖੁਸ਼ੀ ਆਪਣੇ ਮਾਤਾ-ਪਿਤਾ ਜੀ ਨੂੰ ਦੱਸਿਆ। ਉਸ ਨੇ ਆਪਣੇ ਮਾਤਾ ਜੀ ਨੂੰ ਇਹ ਵੀ ਦੱਸਿਆ ਕਿ ਲੋਕ ਕਹਿੰਦੇ ਹਨ ਕਿ ਅਨੰਦਪੁਰ ਸਾਹਿਬ ਵਾਲੇ ਗੁਰੂ ਜੀ ਸੰਤ ਸਿਪਾਹੀ ਹਨ, ਬੜੇ ਅਣੋਖੇ ਕੌਤਕ ਕਰਦੇ ਹਨ। ਉਹਨਾਂ ਦਾ ਨੂਰਾ ਨੂਰਾਨੀ ਚਿਹਰਾ ਖਿੱਚ ਪਾਉਂਦਾ ਹੈ। ਉਹ ਦਿਲਾਂ ਦੀਆਂ ਜਾਣਨ ਵਾਲੇ ਹਨ। ਆਪਣੇ ਪੁੱਤਰ ਕੋਲੋਂ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਬਾਰੇ ਸੁਣ ਕੇ ਮਾਂ ਬਹੁਤ ਪ੍ਰਸੰਨ ਹੋਈ। ਉਸ ਨੇ ਆਪਣੇ ਪੁੱਤ ਨੂੰ ਆਪਣੇ ਕੋਲ ਬਿਠਾਇਆ, ਉਸ ਦਾ ਮੱਥਾ ਚੁੰਮਿਆ ਤੇ ਕਹਿਣ ਲੱਗੀ, ਪੁੱਤਰ, ਸਤਿਗੁਰਾਂ ਦੀ ਸ਼ਕਤੀ ਦਾ ਕੋਈ ਪਾਰਾਵਾਰ ਨਹੀਂ, ਉਹ ਦਿਲਾਂ ਦੀਆਂ ਜਾਣਨ ਵਾਲੇ ਹਨ। ਇਸ ਵਾਰੀ ਆਪਾਂ ਸੰਗਤ ਨਾਲ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਨ ਜ਼ਰੂਰ ਜਾਵਾਂਗੇ। ਮੈਂ ਦਸਵੰਧ ਵੀ ਕੱਢ ਕੇ ਰੱਖਿਆ ਹੋਇਆ ਹੈ, ਉਹ ਵੀ ਗੁਰੂ ਜੀ ਨੂੰ ਭੇਟਾ ਕਰ ਆਵਾਂਗੇ। ਪੁੱਤਰ, ਗੁਰੂ ਜੀ ਜਾਣੀ ਜਾਣ ਹਨ। ਇਸ ਬਾਰੇ ਮੈਂ ਤੈਨੂੰ ਭਾਈ ਸੈਦੇ ਮਲਾਹ ਵਾਲੀ ਸਾਖੀ ਸੁਣਾਉਂਦੀ ਹਾਂ, ਜੋ ਮੈਂ ਗੁਰਦੁਆਰਾ ਸਾਹਿਬ ਭਾਈ ਸਾਹਿਬ ਤੋਂ ਸੁਣੀ ਸੀ। ਭਾਈ ਸੈਦਾ ਇੱਕ ਗਰੀਬ ਮਲਾਹ ਸੀ। ਉਹ ਆਪਣੀ ਕਿਸ਼ਤੀ ਤੇ ਸਵਾਰੀਆਂ ਬਿਠਾ ਕੇ ਦਰਿਆ ਦੇ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਲਿਜਾਂਦਾ ਸੀ ਤੇ ਇਸ ਤਰ੍ਹਾਂ ਹੋਈ ਆਮਦਨ ਨਾਲ ਘਰ ਦਾ ਗੁਜ਼ਾਰਾ ਤੋਰਦਾ ਸੀ। ਭਾਈ ਸੈਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਨ ਭਗਤ ਸੀ। ਇੱਕ ਦਿਨ ਉਹ ਗੁਰੂ ਜੀ ਨੂੰ ਯਾਦ ਕਰਕੇ ਵੈਰਾਗ ਵਿੱਚ ਆ ਗਿਆ। ਉਹ ਵਾਰ-ਵਾਰ ਆਪਣੀ ਬੇੜੀ ਸਾਫ਼ ਕਰੀ ਜਾਵੇ ਤੇ ਨਾਲ ਰੋਈ ਜਾਵੇ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਉਹ ਸੋਚਦਾ, ਕਾਸ਼ ਅੱਜ ਗੁਰੂ ਜੀ ਇਸ ਦਰਿਆ ਦੇ ਕੰਢੇ ਤੇ ਆ ਜਾਣ ਤੇ ਆ ਕੇ ਮੇਰੀ ਬੇੜੀ ਵਿੱਚ ਸਵਾਰ ਹੋ ਜਾਣ।
ਤੇ ਮੈਂ ਉਹਨਾਂ ਨੂੰ ਆਪਣੀ ਬੇੜੀ ਵਿੱਚ ਇਹ ਦਰਿਆ ਪਾਰ ਕਰਵਾ ਕੇ ਦੂਜੇ ਕੰਢੇ ਉੱਤੇ ਲੈ ਜਾਵਾਂ। ਭਾਈ ਸੈਦੇ ਨੂੰ ਇੰਨਾ ਵੈਰਾਗਮਈ ਤੇ ਵਾਰ-ਵਾਰ ਕਿਸ਼ਤੀ ਸਾਫ਼ ਕਰਦਿਆਂ ਵੇਖ ਕੇ ਨਾਲ ਦੇ ਕਿਸ਼ਤੀ ਵਾਲਿਆਂ ਨੇ ਉਸ ਨੂੰ ਪੁੱਛਿਆ, ਭਾਈ ਸੈਦੇ, ਅੱਜ ਕੀ ਗੱਲ ਹੈ? ਤੂੰ ਰੋਈ ਵੀ ਜਾ ਰਿਹਾ ਹੈ ਤੇ ਲਗਾਤਾਰ ਆਪਣੀ ਬੇੜੀ ਵੀ ਸਾਫ਼ ਕਰੀ ਜਾ ਰਿਹਾ। ਇਹ ਸੁਣ ਕੇ ਭਾਈ ਸੈਦਾ ਕਹਿਣ ਲੱਗਾ, ਮੇਰੇ ਦਿਲ ਦੀ ਖੁਆਇਸ਼ ਹੈ ਕਿ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਦਰਿਆ ਦੇ ਕਿਨਾਰੇ ਆਉਣ ਤੇ ਆ ਕੇ ਮੇਰੀ ਕਿਸ਼ਤੀ ਵਿੱਚ ਸਵਾਰ ਹੋ ਜਾਣ ਤੇ ਮੈਂ ਉਹਨਾਂ ਨੂੰ ਦਰਿਆ ਪਾਰ ਕਰਵਾ ਕੇ ਦੂਜੇ ਕਿਨਾਰੇ ਲੈ ਜਾਵਾਂ। ਇਸ ਲਈ ਵੈਰਾਗ ਵਿੱਚ ਹਾਂ ਕਿ ਮੈਂ ਵਾਰ-ਵਾਰ ਬੇੜੀ ਸਾਫ਼ ਕਰ ਰਿਹਾ ਹਾਂ। ਭਾਈ ਸੈਦੇ ਦੀ ਇਹ ਗੱਲ ਸੁਣ ਕੇ ਦੂਜੀਆਂ ਬੇੜੀਆਂ ਦੇ ਮਲਾਹ ਹੱਸਣ ਲੱਗ ਪਏ ਤੇ ਕਹਿਣ ਲੱਗੇ, ਭਾਈ ਸੈਦੇ, ਤੂੰ ਵੀ ਕਿੰਨੀਆਂ ਭੋਲੀਆਂ ਗੱਲਾਂ ਕਰਦਾ ਏਂ। ਉੱਦਾਂ ਤਾਂ ਗੁਰੂ ਜੀ ਨੇ ਇੱਧਰ ਆਉਣਾ ਨਹੀਂ, ਪਰੰਤੂ ਜੇ ਅਚਾਨਕ ਆ ਵੀ ਗਏ ਤਾਂ ਤੂੰ ਆਪ ਸੋਚ ਕਿ ਉਹ ਸਾਡੀਆਂ ਸਜੀਆਂ ਸਜਾਈਆਂ ਸੋਹਣੀਆਂ ਬੇੜੀਆਂ ਨੂੰ ਛੱਡ ਕੇ ਤੇਰੀ ਆਹ ਟੁੱਟੀ ਜਿਹੀ ਬੇੜੀ ਵਿੱਚ ਆ ਕੇ ਕਿਉਂ ਸਵਾਰ ਹੋਣਗੇ? ਉਹਨਾਂ ਭੋਲਿਆਂ ਨੂੰ ਇਹ ਨਹੀਂ ਸੀ ਪਤਾ ਕਿ ਗੁਰੂ ਪ੍ਰੇਮ ਦਾ ਭੁੱਖਾ ਹੈ। ਉਹ ਟੁੱਟੀ ਬੇੜੀ ਨਹੀਂ ਦੇਖਦਾ, ਦਿਲ ਦਾ ਪ੍ਰੇਮ ਵੇਖਦਾ ਹੈ। ਗੋਬਿੰਦ ਭਾਉ ਭਗਤ ਕਾ ਭੂਖਾ। ਦੂਜੇ ਮਲਾਹਾਂ ਦੀ ਇਹ ਗੱਲ ਸੁਣ ਕੇ ਇੱਕ ਵਾਰੀ ਤਾਂ ਆਪਣੀ ਬੇੜੀ ਦੀ ਤਰਸਯੋਗ ਹਾਲਤ ਦੇਖ ਕੇ ਭਾਈ ਸੈਦਾ ਸੋਚਣ ਲੱਗ ਪਿਆ ਕਿ ਇਹ ਮਲਾਹ ਠੀਕ ਹੀ ਕਹਿ ਰਹੇ ਹਨ ਕਿ ਗੁਰੂ ਜੀ ਇਹਨਾਂ ਦੀਆਂ ਸੋਹਣੀਆਂ ਬੇੜੀਆਂ ਵੇਖ ਕੇ ਮੇਰੀ ਬੇੜੀ ਵਿੱਚ ਸਵਾਰ ਕਿਉਂ ਹੋਣਗੇ। ਉਹ ਆਪਣੀ ਬੇੜੀ ਉਹਨਾਂ ਦੀਆਂ ਬੇੜੀਆਂ ਤੋਂ ਦੂਰ ਲੈ ਗਿਆ ਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਵੈਰਾਗ ਵਿੱਚ ਆ ਗਿਆ। ਉਹ ਗੁਰੂ ਜੀ ਦੇ ਦਰਸ਼ਨ ਕਰਨ ਤੇ ਉਹਨਾਂ ਨੂੰ ਆਪਣੀ ਬੇੜੀ ਵਿੱਚ ਬਿਠਾ ਕੇ ਦਰਿਆ ਪਾਰ ਕਰਵਾਉਣ ਲਈ ਮੱਛੀ ਵਾਂਗ ਤੜਫਣ ਲੱਗਾ। ਬਹਿਬਲ ਹੋ ਉੱਠਿਆ ਤੇ ਇੱਕ ਵਾਰੀ ਫਿਰ ਉਤਸ਼ਾਹ ਨਾਲ ਆਪਣੀ ਬੇੜੀ ਸਾਫ਼ ਕਰਨ ਲੱਗਾ। ਭਾਈ ਸੈਦੇ ਦੀ ਇਸ ਤੜਫ ਤੇ ਬਹਿਬਲਤਾ ਨੇ ਆਨੰਦਪੁਰ ਸਾਹਿਬ ਆਪਣੇ ਸਿੰਘਾਸਨ ਤੇ ਬੈਠੇ ਗੁਰੂ ਜੀ ਨੂੰ ਐਸੀ ਖਿੱਚ ਪਾਈ ਕਿ ਉਹ ਇੱਕਦਮ ਆਪਣੇ ਸਿੰਘਾਸਨ ਤੋਂ ਉੱਠੇ ਤੇ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਸਾਡਾ ਘੋੜਾ ਲਿਆਓ, ਸਾਡਾ ਕੋਈ ਪਿਆਰਾ ਸਾਨੂੰ ਯਾਦ ਕਰ ਰਿਹਾ ਹੈ। ਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਦਰਿਆ ਦੇ ਕੰਢੇ ਤੇ ਪਹੁੰਚ ਗਏ। ਭਾਈ ਦਇਆ ਸਿੰਘ ਤੇ ਹੋਰ ਸਿੰਘ ਵੀ ਉੱਥੇ ਪਹੁੰਚ ਗਏ। ਗੁਰੂ ਜੀ ਨੇ ਦਰਿਆ ਦੇ ਕੰਢੇ ਤੇ ਖੜੋ ਕੇ ਇੱਕ ਵਾਰੀ ਸਾਰੀਆਂ ਸਜੀਆਂ ਹੋਈਆਂ ਸੁੰਦਰ ਕਿਸ਼ਤੀਆਂ ਵੱਲ ਵੇਖਿਆ, ਪਰ ਉਹਨਾਂ ਨੂੰ ਭਾਈ ਸੈਦਾ ਉੱਥੇ ਦਿਖਾਈ ਨਾ ਦਿੱਤਾ। ਗੁਰੂ ਜੀ ਨੇ ਜਦੋਂ ਦੂਰ ਤੱਕ ਆਪਣੀ ਨਜ਼ਰ ਘੁਮਾਈ ਤਾਂ ਉਹਨਾਂ ਨੂੰ ਭਾਈ ਸੈਦੇ ਦੀ ਕਿਸ਼ਤੀ ਦਿਖਾਈ ਦਿੱਤੀ।
ਤੇ ਉਹਨਾਂ ਨੇ ਆਪਣੇ ਘੋੜੇ ਦੀਆਂ ਵਾਗਾਂ ਉਧਰ ਨੂੰ ਮੋੜ ਲਈਆਂ। ਗੁਰੂ ਜੀ ਆਪਣੇ ਘੋੜੇ ਤੋਂ ਉਤਰੇ ਤੇ ਦਰਿਆ ਦੇ ਕਿਨਾਰੇ ਉੱਤੇ ਜਿੱਥੇ ਭਾਈ ਸੈਦੇ ਦੀ ਕਿਸ਼ਤੀ ਸੀ, ਆਵਾਜ਼ ਦੇ ਕੇ ਕਹਿਣ ਲੱਗੇ, ਭਾਈ ਸੈਦਾ, ਅਸੀਂ ਆ ਗਏ ਹਾਂ। ਭਾਈ ਸੈਦਾ ਨਾ ਉੱਠਿਆ। ਗੁਰੂ ਜੀ ਨੇ ਦੂਜੀ ਵਾਰੀ ਫੇਰ ਕਿਹਾ, ਭਾਈ ਸੈਦਿਆ, ਇੰਨੀ ਸ਼ਿੱਦਤ ਨਾਲ ਸਾਨੂੰ ਯਾਦ ਕਰਦਾ ਸੀ, ਤੇਰੇ ਪ੍ਰੇਮ ਦੇ ਖਿੱਚੇ ਹੋਏ ਅਸੀਂ ਤੇਰੇ ਕੋਲ ਪਹੁੰਚ ਗਏ ਹਾਂ, ਹੁਣ ਤੂੰ ਉੱਠਦਾ ਹੀ ਨਹੀਂ। ਗੁਰੂ ਜੀ ਨੇ ਧਿਆਨ ਨਾਲ ਦੇਖਿਆ ਕਿ ਭਾਈ ਸੈਦਾ ਤਾਂ ਉਹਨਾਂ ਦੇ ਪ੍ਰੇਮ ਵਿੱਚ ਆਨੰਦਪੁਰ ਸਾਹਿਬ ਪਹੁੰਚ ਕੇ ਸੇਵਾ ਕਰ ਰਿਹਾ ਹੈ। ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਜਦੋਂ ਅਸੀਂ ਆਨੰਦਪੁਰ ਸੀ, ਤੂੰ ਇੱਥੇ ਸਾਨੂੰ ਯਾਦ ਕਰ ਰਿਹਾ ਸੀ ਤੇ ਅਸੀਂ ਆਨੰਦਪੁਰ ਤੋਂ ਤੇਰੀ ਬੇੜੀ ਵਿੱਚ ਸਵਾਰ ਹੋਣ ਲਈ ਇੱਥੇ ਆਏ ਹਾਂ ਤੇ ਤੂੰ ਆਨੰਦਪੁਰ ਪਹੁੰਚ ਗਿਆ ਏਂ। ਅਚਾਨਕ ਭਾਈ ਸੈਦਾ ਇੱਕਦਮ ਉੱਠਿਆ ਤੇ ਗੁਰੂ ਜੀ ਨੂੰ ਆਪਣੇ ਸਾਹਮਣੇ ਦੇਖ ਕੇ ਉਸ ਦੀ ਖੁਸ਼ੀ ਦਾ ਕੋਈ ਪਾਰਾਵਾਰ ਨਾ ਰਿਹਾ। ਉਹ ਗੁਰੂ ਜੀ ਦੇ ਚਰਨਾਂ ਨੂੰ ਲਿਪਟ ਗਿਆ ਤੇ ਆਪਣੇ ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਭਾਈ ਸੈਦੇ ਦਾ ਇੰਨਾ ਪ੍ਰੇਮ ਦੇਖ ਕੇ ਗੁਰੂ ਜੀ ਨੇ ਉਸ ਨੂੰ ਆਪਣੀ ਛਾਤੀ ਨਾਲ ਲਾਇਆ ਤੇ ਕਿਹਾ, ਭਾਈ ਸੈਦੇ, ਤੂੰ ਸਾਨੂੰ ਆਪਣੀ ਬੇੜੀ ਵਿੱਚ ਬਿਠਾ ਕੇ ਦਰਿਆ ਪਾਰ ਕਰਵਾ ਤੇ ਦੂਜੇ ਕੰਢੇ ਤੱਕ ਲਿਜਾਣਾ ਚਾਹੁੰਦਾ ਸੀ। ਹੁਣ ਅਸੀਂ ਤੇਰੀ ਬੇੜੀ ਵਿੱਚ ਸਵਾਰ ਹੋ ਕੇ ਦੂਜੇ ਕੰਢੇ ਤੇ ਜਾ ਕੇ ਉਤਰਾਂਗੇ। ਗੁਰੂ ਜੀ ਬੇੜੀ ਵਿੱਚ ਸਵਾਰ ਹੋ ਗਏ ਤੇ ਭਾਈ ਸੈਦਾ ਖੁਸ਼ੀ ਵਿੱਚ ਖੀਵਾ ਹੋਇਆ ਬੇੜੀ ਤੇ ਚੱਪੂ ਚਲਾਉਣ ਲੱਗਾ। ਉਹ ਬੇੜੀ ਵੀ ਚਲਾ ਰਿਹਾ ਸੀ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਆਨੰਦਿਤ ਵੀ ਹੋ ਰਿਹਾ ਸੀ। ਜਦੋਂ ਬੇੜੀ ਦਰਿਆ ਦੇ ਦੂਜੇ ਕੰਢੇ ਤੇ ਜਾ ਕੇ ਲੱਗੀ ਤਾਂ ਗੁਰੂ ਜੀ ਬੇੜੀ ਤੋਂ ਥੱਲੇ ਉਤਰੇ ਤੇ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਭਾਈ ਦਇਆ ਸਿੰਘ, ਭਾਈ ਸੈਦੇ ਨੂੰ ਸੋਨੇ ਦੀਆਂ ਕੁਝ ਮੋਹਰਾਂ ਦਿਓ, ਇਸ ਨੇ ਸਾਨੂੰ ਆਪਣੀ ਬੇੜੀ ਵਿੱਚ ਦਰਿਆ ਪਾਰ ਕਰਵਾਇਆ ਹੈ। ਗੁਰੂ ਜੀ ਦੇ ਮੁਖਾਰਬਿੰਦ ਵਿੱਚੋਂ ਇਹ ਬਚਨ ਸੁਣ ਕੇ ਭਾਈ ਸੈਦੇ ਦੀਆਂ ਅੱਖਾਂ ਵਿੱਚ ਪਰਲ-ਪਰਲ ਹੰਝੂ ਵਗਣ ਲੱਗੇ ਤੇ ਉਹ ਕਹਿਣ ਲੱਗਾ, ਗੁਰੂ ਜੀ, ਤੁਸੀਂ ਵੀ ਮਲਾਹ ਤੇ ਮੈਂ ਵੀ ਮਲਾਹ, ਕੀ ਕੋਈ ਮਲਾਹ ਦੂਜੇ ਮਲਾਹ ਤੋਂ ਪੈਸੇ ਲੈਂਦਾ ਚੰਗਾ ਲੱਗਦਾ ਹੈ? ਭਾਈ ਸੈਦੇ ਤੋਂ ਇਹ ਗੱਲ ਸੁਣ ਕੇ ਭਾਈ ਦਇਆ ਸਿੰਘ ਬੋਲੇ, ਤੂੰ ਗੁਰੂ ਜੀ ਨੂੰ ਮਲਾਹ ਕਿਉਂ ਕਿਹਾ? ਗੁਰੂ ਜੀ ਤੇਰੇ ਵਾਂਗ ਮਲਾਹ ਕਿਵੇਂ ਹੋ ਗਏ? ਤੈਨੂੰ ਕੁਝ ਸੋਚ ਸਮਝ ਕੇ ਸ਼ਬਦ ਆਪਣੇ ਮੂੰਹੋਂ ਕੱਢਣੇ ਚਾਹੀਦੇ ਸੀ।
ਗੁਰੂ ਜੀ ਦੇ ਪ੍ਰੇਮ ਵਿੱਚ ਭਿੱਜਿਆ ਭਾਈ ਸੈਦਾ ਕਹਿਣ ਲੱਗਾ, ਗੁਰੂ ਜੀ, ਮੈਂ ਇਸ ਦਰਿਆ ਤੋਂ ਲੋਕਾਂ ਨੂੰ ਪਾਰ ਲੰਘਾਉਂਦਾ ਹਾਂ ਤੇ ਤੁਸੀਂ ਦੁਨੀਆ ਰੂਪੀ ਭਵ ਸਾਗਰ ਤੋਂ ਲੋਕਾਂ ਨੂੰ ਪਾਰ ਲੰਘਾਉਂਦੇ ਹੋ। ਫਿਰ ਅਸੀਂ ਦੋਵੇਂ ਮਲਾਹ ਹੀ ਹੋਏ। ਇਸ ਲਈ ਮੈਂ ਤੁਹਾਡੇ ਕੋਲੋਂ ਧਨ ਦੌਲਤ, ਮੋਹਰਾਂ ਆਦਿ ਕੁਝ ਵੀ ਨਹੀਂ ਲੈਣੀਆਂ। ਭਾਈ ਸੈਦੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਬੋਲੇ, ਭਾਈ ਸੈਦੇ, ਤੂੰ ਆਪਣੇ ਮੂੰਹੋਂ ਦੱਸ ਕਿ ਤੂੰ ਸਾਡੇ ਕੋਲੋਂ ਕੀ ਲੈਣਾ ਚਾਹੁੰਦਾ ਹੈ? ਭਾਈ ਸੈਦਾ ਕਹਿਣ ਲੱਗਾ, ਗੁਰੂ ਜੀ, ਅੱਜ ਤੁਸੀਂ ਇੱਥੇ ਆਏ ਹੋ ਤਾਂ ਮੈਂ ਤੁਹਾਨੂੰ ਆਪਣੀ ਕਿਸ਼ਤੀ ਰਾਹੀਂ ਇਹ ਦਰਿਆ ਪਾਰ ਕਰਵਾਇਆ ਹੈ। ਜਦੋਂ ਕਦੇ ਵੀ ਮੈਂ ਤੁਹਾਡੇ ਕੋਲ ਆਇਆ ਤਾਂ ਤੁਸੀਂ ਮੈਨੂੰ ਇਸ ਭਵ ਸਾਗਰ ਤੋਂ ਪਾਰ ਲੰਘਾ ਦੇਣਾ। ਭਾਈ ਸੈਦੇ ਦਾ ਇਹ ਉੱਤਰ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਉਹਨਾਂ ਨੇ ਇਹ ਬਚਨ ਕੀਤਾ, ਭਾਈ ਸੈਦੇ, ਜਾ, ਅਸੀਂ ਤੇਰੀਆਂ ਇੱਕੀ ਕੁਲਾਂ ਨੂੰ ਤਾਰਿਆ, ਸੱਤ ਦਾਦਕਿਆਂ, ਸੱਤ ਨਾਨਕਿਆਂ ਤੇ ਸੱਤ ਸਹੁਰਿਆਂ, ਇੱਕੀ ਕੁਲਾਂ ਨੂੰ ਅਸੀਂ ਤਾਰਿਆ। ਇਹ ਸਾਖੀ ਸੁਣਾ ਕੇ ਮਾਤਾ ਜਿਉਣੀ ਨੇ ਆਪਣੇ ਪੁੱਤਰ ਦੀਪ ਨੂੰ ਪਿਆਰ ਦਿੰਦਿਆਂ ਕਿਹਾ, ਪੁੱਤਰ, ਸੁਣ ਲਿਆ, ਮਹਾਰਾਜ ਜਾਣੀ ਜਾਣ ਹਨ, ਦਿਲਾਂ ਦੀਆਂ ਬੁੱਝ ਲੈਂਦੇ ਹਨ। ਆਪਣੇ ਸਿੱਖ ਦੇ ਪ੍ਰੇਮ ਦੇ ਖਿੱਚੀ ਹੋਈ ਉਸ ਨੂੰ ਦਰਸ਼ਨ ਦੇਣ ਆਪ ਚਲੇ ਜਾਂਦੇ ਹਨ। ਜਿਵੇਂ ਭਾਈ ਸੈਦੇ ਦੇ ਪ੍ਰੇਮ ਦੇ ਖਿੱਚੀ ਹੋਈ ਉਸ ਦੀ ਬੇੜੀ ਵਿੱਚ ਜਾ ਕੇ ਸਵਾਰ ਹੋ ਜਾਂਦੇ ਹਨ। ਇਹ ਸੁਣ ਕੇ ਦੀਪ ਬੋਲਿਆ, ਮਾਤਾ ਜੀ, ਆਪਾਂ ਗੁਰੂ ਜੀ ਦੇ ਦਰਸ਼ਨ ਕਰਨ ਜ਼ਰੂਰ ਚੱਲਾਂਗੇ ਤੇ ਉੱਥੇ ਜਾ ਕੇ ਅੰਮ੍ਰਿਤ ਛਕ ਕੇ ਗੁਰੂ ਗੁਰੂ ਵਾਲੇ ਵੀ ਬਣਾਂਗੇ। ਅੰਮ੍ਰਿਤ ਛਕਣ ਵਾਲਿਆਂ ਨੂੰ ਗੁਰੂ ਜੀ ਨੇ ਪੰਜ ਕਕਾਰ ਰੱਖਣ ਦੀ ਹਿਦਾਇਤ ਦਿੱਤੀ ਹੈ। ਇਹ ਪੰਜ ਕਕਾਰ ਹਨ: ਕੰਘਾ, ਕੜਾ, ਕਿਰਪਾਨ, ਕਛਹਿਰਾ ਤੇ ਕੇਸ। ਆਪਣੇ ਪੁੱਤਰ ਤੋਂ ਇਹ ਸੁਣ ਕੇ ਮਾਤਾ ਜਿਉਣੀ ਬੋਲੀ, ਪੁੱਤਰ, ਕੇਸ ਤੇਰੇ ਰੱਖੇ ਹੋਏ ਹਨ, ਕਛਹਿਰੇ ਆਪਾਂ ਅਸੀਂ ਲਾਹ ਲੈਂਦੇ ਹਾਂ ਤੇ ਕੰਘਾ, ਕੜਾ, ਕਿਰਪਾਨ ਆਪਾਂ ਉੱਥੇ ਹੀ ਲੈ ਲਵਾਂਗੇ। ਮਾਤਾ ਜੀ, ਤੁਸੀਂ ਠੀਕ ਕਹਿ ਰਹੇ ਹੋ, ਦੀਪ ਨੇ ਕਿਹਾ। ਦੀਪ ਪੁੱਤ, ਆਪਾਂ ਗੁਰੂ ਦੇ ਲੰਗਰ ਵਾਸਤੇ ਰਸਦ ਵੀ ਲੈ ਕੇ ਜਾਣੀ ਹੈ। ਆਟਾ, ਗੁੜ ਤੇ ਘਿਓ ਮੈਂ ਰੱਖਿਆ ਹੋਇਆ ਹੈ। ਜਦੋਂ ਮਾਂ ਜਿਉਣੀ ਨੇ ਇਹ ਕਿਹਾ ਤਾਂ ਦੀਪ ਖੁਸ਼ ਹੋ ਗਿਆ। ਉਹ ਐਨਾ ਖੁਸ਼ ਸੀ ਕਿ ਖੁਸ਼ੀ ਵਿੱਚ ਉਸਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ ਸਨ। ਉਸ ਦੀ ਖੁਸ਼ੀ ਦਾ ਕੋਈ ਪਾਰਾਵਾਰ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਬਾਕੀ ਦੀਆਂ ਵੀਡੀਓ ਵੀ ਮਿਲਦੀਆਂ ਰਹਿਣ। ਧੰਨਵਾਦ।